ਚੌਪਈ ਸਾਹਿਬ ਦੇ ਵਿੱਚ ਇੱਕ ਹੋਰ ਲਾਈਨ ਆਉਂਦੀ ਹੈ, ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ।
ਨਹੀਂ, ਉਹ ਆਂਹਦੇ ਵੀ ਜਿਹੜਾ ਮਹਾਦੇਵ ਹੈ ਨਾ, ਜਿਵੇਂ ਬ੍ਰਹਮਾ ਵਿਸ਼ਨ ਮਹੇਸ਼ ਹੈ, ਉਹਨੂੰ ਸਦਾ ਸ਼ਿਵ ਕਹੀ ਜਾਂਦੇ ਵੀ ਸਦਾ ਰਹਿਣ ਵਾਲਾ ਉਹ ਪਰਮਾਤਮਾ ਹੈ।
ਅੱਛਾ।
ਹਮੇਂ ਸਿਵ ਸ਼ਕਤ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾਏ।
ਜੀ।
ਸ਼ਿਵ ਇਹ ਚੇਤਨ ਸਤਾ, ਸ਼ਕਤ ਆ ਮਾਇਆ ਦੇ, ਆਪ ਉਪਾਏ ਕੇ, ਆਪਣੇ ਆਪ ਤੋਂ ਉਹਨੇ ਪੈਦਾ ਕੀਤੀਆਂ, ਕਰਤਾ ਆਪੇ ਹੁਕਮ ਵਰਤਾਏ।
ਜੀ। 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 Okay, okay.
ਵੀ ਅਸੀਂ ਸ਼ਿਵ ਦੂਜੇ ਨੂੰ ਕਹਿਣ ਲੱਗ ਗਏ।
ਸਮਝ ਗਏ।
ਸ਼ਿਵ ਤੇ ਸ਼ਕਤੀ ਜਿਹਨੇ ਪੈਦਾ ਕੀਤੀ, ਮਾਇਆ ਬਣਾਈ ਹੈ, ਉਹਨੂੰ ਸ਼ਿਵ ਕਿਹਾ ਹੈ। ਉਹ ਚੇਤਨ ਸਤਾ ਹੈ, ਉਹ ਸਾਰਿਆਂ 'ਚ ਵਰਤ ਰਹੀ ਹੈ।
ਠੀਕ।
ਹੁਣ ਕੱਲ੍ਹ ਪਰਸੋਂ ਇੱਕ ਬੰਦਾ ਵਿਆਖਿਆ ਕਰ ਰਿਹਾ ਸੀਗਾ ਆਪਣਾ, ਕੋਈ ਅਮਰੀਕਾ 'ਚ ਬੋਲ ਰਿਹਾ ਸੀ, ਉਹਨਾਂ ਨੂੰ ਉੱਥੋਂ ਦੇ ਪਾਦਰੀਆਂ ਨੇ ਸੱਦਿਆ ਸੀ, ਕੋਈ ਦਿਨ ਸੀ ਸ਼ਾਇਦ, ਕਿਸੇ ਨੇ ਮੈਨੂੰ ਭੇਜੀ। ਉਹ ਆਂਹਦਾ ਜੀ ਵੇਖੋ ਬਾਬਾ ਨਾਨਕ ਦੱਸ ਗਿਆ ਪਵਨ ਗੁਰੂ ਹੈ,
ਜੀ।
ਪਾਣੀ ਪਿਤਾ ਹੈ,
ਜੀ।
ਮਾਤਾ ਧਰਤ ਮਹੱਤ ਹੈ,
ਜੀ।
ਦਿਵਸ ਰਾਤ ਦੁਇ ਦਾਈ ਦਇਆ ਖੇਲੇ ਸਗਲ ਜਗਤ। ਇਹ ਭਾਈ ਗੁਰਦਾਸ ਜੀ ਨੇ ਪੰਜਵੀਂ ਵਾਰ ਦੀ ਛੇਵੀਂ ਪੌੜੀ 'ਚ ਇਸ ਬਾਰੇ ਦੱਸਿਆ।
ਅੱਛਾ।
ਪਹਿਲੀ ਪਾਤਸ਼ਾਹੀ ਇਹ ਲਿਖਦੀ ਹੈ, ਤੀਜੀ ਪਾਤਸ਼ਾਹੀ ਲਿਖਦੀ ਹੈ ਪੌਣ ਗੁਰੂ, ਪਾਣੀ ਪਿਤਾ ਮਾਤਾ ਧਰਤ ਮਹੱਤ।
ਜੀ।
ਵੀ ਇੱਕ ਇੱਕ ਅੱਖਰ ਦੇ ਨਾਲ ਹੀ ਉਹਨਾਂ ਨੇ ਬਦਲਿਆ ਕੋਈ ਚੀਜ਼। ਤੇ ਉਹਨਾਂ ਨੇ ਲਿਖਿਆ ਪੌਣ ਗੁਰੂ ਗੁਰ ਸ਼ਬਦ ਹੈ।
ਅੱਛਾ।
ਜਿਹੜਾ ਗੁਰੂ ਦਾ ਉਪਦੇਸ਼ ਹੈ, ਇਹ ਹੈ ਪੌਣ ਗੁਰੂ।
ਉਪਦੇਸ਼।
ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਵਾਹਿਗੁਰੂ ਨੂੰ ਮਿਲਣਾ ਜਿਹੜਾ ਗੁਰੂ ਦੇ ਉਪਦੇਸ਼ ਨੂੰ ਮੰਨਣਾ ਹੈ।
ਅੱਛਾ।
ਹੁਣ ਉਧਰ ਨੂੰ ਵੀ ਆਪਾਂ ਅੱਗੇ ਦਿਨ ਵਿਚਾਰਿਆ ਸੀਗਾ ਵੀ ਜਿਹੜੇ ਭਾਈ ਗੁਰਦਾਸ ਦੀਆਂ ਵਾਰਾਂ ਕੋਈ ਤਾਂ ਉਹਨਾਂ ਲਿਖੀਆਂ ਹੀ ਨਹੀਂ।
ਹਾਂਜੀ।
ਕੋਈ ਆਂਹਦਾ ਕੁੰਜੀ ਹੈ।
ਕੁੰਜੀ, ਹਾਂਜੀ।
ਅਸੀਂ ਉਸ ਚੀਜ਼ 'ਚ ਨਹੀਂ ਪੈਣਾ, ਸਾਨੂੰ ਤਾਂ ਜਿੱਥੋਂ ਕੋਈ ਗਿਆਨ ਮਿਲੇ ਉਹ ਲੈ ਲੈਣਾ ਚਾਹੀਦਾ। ਹੁਣ ਉਹਨਾਂ ਨੇ ਲਿਖਿਆ ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ।
ਜੀ।
ਵੇਦ ਕਿਹੜੇ ਸੀ? ਜਿਹੜੇ ਹਿੰਦੂਆਂ ਦੇ ਧਾਰਮਿਕ ਗ੍ਰੰਥ। ਕਤੇਬ ਕਿਹੜੇ ਸੀ? ਜਿਹੜੇ ਮੁਸਲਮਾਨਾਂ ਦੇ ਧਾਰਮਿਕ ਗ੍ਰੰਥ ਸੀ, ਉਹਨਾਂ ਨੂੰ ਮੰਨਦੇ ਆ, ਜਿਹਦੇ ਹੁਕਮ 'ਚ ਤੁਰਦੇ ਆ, ਉਸ ਮੱਤ ਨੂੰ ਜਿਹੜੇ ਮੰਨਦੇ ਆ, ਉਹਨਾਂ ਤੋਂ ਅਗੋਚਰਾ ਕੌਣ ਹੈ? ਇਹ ਚਾਰ ਅੱਖਰ ਵਾਹਿਗੁਰੂ।
ਜੀ।
ਉਹਨਾਂ ਤੋਂ ਅਗੋਚਰਾ ਤੇ ਵੱਖਰਾ ਗੁਰੂ ਗ੍ਰੰਥ ਸਾਹਿਬ, ਜਿਹੜੇ ਰੱਬ ਦੀ ਸਿਫਤ ਹੈ। ਵਾਹਿਗੁਰੂ ਕਿਹਾ ਗੁਰ ਸ਼ਬਦ ਸੁਣਾਇਆ, ਜਿਹੜਾ ਗੁਰੂ ਦਾ ਉਪਦੇਸ਼ ਹੈ, ਇਹ ਹੈ ਵਾਹਿਗੁਰੂ।
ਜੀ।